ਬੜੀ ਵਧੀਆ Documentary ਹੈ ਇਹ, ਤੁਸੀਂ ਜ਼ਰੂਰ ਦੇਖਣਾ। ਇਹ 14 ਮਈ ਨੂੰ Netflix ਦੇ ਉੱਤੇ ਰਿਲੀਜ਼ ਹੋਈ ਹੈ। ਔਰ ਇਹਦੇ ਵਿੱਚ ਜਿਹੜਾ ਉਸਾਮਾ ਬਿਨ ਲਾਦਨ ਸੀਗਾ, ਜਿਹੜਾ ਮੁੱਖ ਆਰੋਪੀ ਸੀਗਾ 9/11 ਦਾ, ਜਿਹੜਾ ਅਮਰੀਕਾ ਦੇ ਟਾਵਰਾਂ 'ਤੇ ਹਮਲਾ ਹੋਇਆ ਸੀਗਾ ਔਰ ਬੜੇ ਲੋਕ ਉਹਦੇ 'ਚ ਮਾਰੇ ਗਏ ਸੀਗੇ, ਉਹਦੇ ਉੱਪਰ ਇਹ ਸਾਰੀ Documentary ਹੈ। ਔਰ ਤੁਸੀਂ ਦੇਖੋ ਉਸਾਮਾ ਬਿਨ ਲਾਦਨ ਨੂੰ ਮਾਰਿਆ ਕਿਵੇਂ ਗਿਆ, ਵੀ ਸੈਟਾਲਾਈਟ ਦੇ ਥਰੂ ਉਹ ਜਿਸ ਘਰ ਦੇ ਵਿੱਚ ਰਹਿੰਦਾ ਸੀਗਾ, ਉਹ ਸ਼ਾਮ ਨੂੰ ਘੁੰਮਣ ਜਾਂਦਾ ਹੁੰਦਾ ਸੀਗਾ, ਉਸ ਘਰ ਦੇ ਵਿੱਚ ਹੀ ਘੁੰਮਦਾ ਸੀਗਾ, ਜਿਸ ਘਰ ਦੀਆਂ 11-11 ਫੁੱਟ, ਪਤਾ ਨਹੀਂ ਸ਼ਾਇਦ 19 ਫੁੱਟ ਦੀਵਾਰਾਂ ਸੀਗੀਆਂ, ਅਤੇ ਉਹਦੇ ਵਿੱਚ ਹੀ ਉਹ ਘੁੰਮਦਾ ਸੀਗਾ। ਅਤੇ ਉਹਦੀ ਜਿਹੜੀ ਪਰਛਾਈ ਸੀਗੀ, ਪਰਛਾਈ ਨੂੰ ਦੇਖ ਕੇ ਜਿਹੜਾ ਉਸ ਨੂੰ ਅੰਦਾਜ਼ਾ ਲਾਇਆ ਕਿ ਉਹ ਇਸ ਘਰ 'ਚ ਰਹਿੰਦਾ ਹੈ। ਫਿਰ ਜਿਹੜੇ ਪੱਤਰਕਾਰ ਨੇ ਉਸ ਦੀ 2000 ਤੋਂ ਪਹਿਲਾਂ ਇੰਟਰਵਿਊ ਲਈ ਸੀ, ਉਸ ਨੂੰ ਬੁਲਾਇਆ ਗਿਆ, ਉਸ ਤੋਂ ਪੁੱਛਿਆ ਗਿਆ ਵੀ ਉਹਦਾ ਕੱਦ ਕਾਠ ਕਿਵੇਂ ਸੀ, ਦੇਖਣ ਨੂੰ ਕਿਵੇਂ ਲੱਗਦਾ ਸੀ। ਫਿਰ ਉਸ ਫੋਟੋ ਨੂੰ ਮੈਚ ਕੀਤਾ ਗਿਆ ਉਸ ਦੀ ਪਰਛਾਈ ਦੇ ਨਾਲ। ਉਸ ਤੋਂ ਬਾਅਦ ਫਿਰ ਇਹ ਬੁਸ਼ ਦੇ ਟਾਈਮ 'ਤੇ ਸੀਗਾ ਸਾਰਾ ਕੁਛ। ਬੁਸ਼ ਤੋਂ ਬਾਅਦ ਫਿਰ ਓਬਾਮਾ ਆਇਆ ਰਾਸ਼ਟਰਪਤੀ ਅਮਰੀਕਾ ਦਾ, ਉਸਨੇ ਸਾਰਾ ਕੁਛ ਇਹ ਉੱਥੋਂ ਦੀ ਇੰਟੈਲੀਜੈਂਸ ਏਜੰਸੀ ਹੈ ਜਿਹੜੀ, ਉਹਦੇ ਥਰੂ ਇਹ ਸਾਰਾ ਕੰਮ ਕੀਤਾ ਅਤੇ ਉਹਦੀ ਪਰਛਾਈ ਨੂੰ ਉਸਦੇ ਫੋਟੋ ਦੇ ਨਾਲ ਮੈਚ ਕੀਤਾ ਗਿਆ। ਫਿਰ ਜਾ ਕੇ ਉਸ ਦੇ ਉੱਤੇ ਦੋ ਹੈਲੀਕਾਪਟਰਾਂ ਦੇ ਰਾਹੀਂ ਹਮਲਾ ਕੀਤਾ ਗਿਆ ਅਤੇ ਉੱਥੇ ਇੱਕ ਹੈਲੀਕਾਪਟਰ ਦੀਵਾਰ ਦੇ ਨਾਲ ਟਕਰਾ ਕੇ ਜਿਹੜਾ ਕ੍ਰੈਸ਼ ਹੋ ਗਿਆ ਸੀਗਾ ਅਤੇ ਲੋਕਾਂ ਨੂੰ ਅਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਉਹਦੀ ਲੋਕਾਂ ਨੂੰ ਭਿਣਕ ਲੱਗ ਗਈ, ਸੋਸ਼ਲ ਮੀਡੀਆ 'ਤੇ ਮੈਸੇਜ ਆਉਣੇ ਸ਼ੁਰੂ ਹੋ ਗਏ ਅਤੇ ਫਿਰ ਅਚਾਨਕ ਹੀ ਦੂਜਾ ਹੈਲੀਕਾਪਟਰ ਮੰਗਵਾਇਆ ਗਿਆ ਅਤੇ ਦੂਜਾ ਹੈਲੀਕਾਪਟਰ ਮੰਗਵਾ ਕੇ ਫਿਰ ਨਾਲ ਦੀ ਨਾਲ ਬੈਕਅਪ ਵਾਸਤੇ ਤਿਆਰ ਕੀਤਾ ਗਿਆ ਅਤੇ ਹੈਲੀਕਾਪਟਰ ਦੇ ਥਰੂ ਥੱਲੇ ਉਤਰੇ। ਥੱਲੇ ਉਤਰ ਕੇ ਮਾਰ ਕੇ ਸਾਰੇ ਜਣਿਆਂ ਨੂੰ ਅਤੇ ਜਿਹੜੀ ਲਾਸ਼ ਨੂੰ ਚੱਕ ਕੇ ਹੈਲੀਕਾਪਟਰ 'ਤੇ ਭੱਜ ਕੇ ਰਸਤੇ ਜਾਂਦੇ ਹੋਏ ਹਿੰਦ ਮਹਾਸਾਗਰ ਦੇ ਵਿੱਚ ਡਰੋਪ ਕਰ ਗਏ। ਅਤੇ ਜਦੋਂ ਭੱਜਣ ਲੱਗੇ, ਉਸ ਟਾਈਮ ਜਿਹੜਾ ਉੱਥੋਂ ਦੀ ਮਿਲਟਰੀ ਸੀ ਪਾਕਿਸਤਾਨ ਦੀ, ਕਿਉਂਕਿ ਇਹ ਪਾਕਿਸਤਾਨ ਦੇ ਵਿੱਚ ਰਹਿੰਦਾ ਸੀ, ਅਤੇ ਮਿਲਟਰੀ ਨੇ ਜਿਹੜੇ ਆਪਣੇ ਜੈਟ ਪਿੱਛੇ ਲਾਤੇ ਅਤੇ 90 ਮਿੰਟ ਦਾ ਰਸਤਾ ਸੀਗਾ, ਪਰ ਹੈਲੀਕਾਪਟਰ ਜਿਹੜੇ ਪਾਕਿਸਤਾਨ ਦੀ ਸਰਹੱਦ ਪਾਰ ਕਰਕੇ ਜਿਹੜਾ ਅਫਗਾਨਿਸਤਾਨ ਦੇ ਵਿੱਚ ਚਲੇ ਗਏ ਅਤੇ ਅਫਗਾਨਿਸਤਾਨ ਦੇ ਵਿੱਚ ਜਿਹੜਾ ਉਹਨਾਂ ਨੂੰ ਪ੍ਰੋਟੈਕਟ ਕੀਤਾ।
ਅਮਰੀਕਾ ਦੇ ਜੈਟ ਪਲੇਨਾਂ ਨੇ। ਇਹ ਬਹੁਤ ਵਧੀਆ ਸੀਰੀਜ਼ ਹੈ, ਤੁਸੀਂ ਜ਼ਰੂਰ ਦੇਖਿਓ। ਧੰਨਵਾਦ।